ਯਾਰ ਕਿਤੇ ਮੈਡੀਕਲ ਕੈਂਪ ਲਾਣਾ ਹੈ। ਤੇ ਤੁਸੀਂ ਮੈਨੂੰ ਕਿਹਾ, ਆਪਾਂ ਬਿੱਟਾ ਜੀ ਨੂੰ ਕਹਿ ਕੇ ਉੱਥੇ ਮੈਡੀਕਲ ਕੈਂਪ ਲਵਾਤਾ। ਕੋਈ ਬੰਦਾ ਗਰੀਬ ਬੰਦਾ ਹੈ, ਕੋਈ ਕਾਨੂੰਨੀ ਸਲਾਹ ਦੀ ਲੋੜ ਹੈ, ਕੇਸ ਲੜ ਸਕਦਾ ਵੀ ਆਪਾਂ ਨੂੰ ਪਤਾ ਵੀ ਕਰਕਰਾ ਸਾਹਿਬ ਬੈਠੇ ਆ। ਇਹ ਜਿਵੇਂ ਆਪਾਂ ਕਹਿੰਦੇ ਛਤਰੀਆਂ ਇੱਕ ਵੱਡੀਆਂ, ਇਹਨਾਂ ਦੇ ਥੱਲੇ ਬਹੁਤ ਕੁਝ ਹੈ। ਆਪਣੀ ਸੰਸਥਾ ਦਾ ਮੇਨ ਮੋਟਿਵ ਹੈ ਵੀ ਜਿਵੇਂ ਆਪਾਂ ਹਰੇਕ ਮਹੱਲੇ 'ਚ ਆਪਣੇ ਬੈਠੇ ਹਾਂ, ਕਿਸੇ ਨੂੰ ਕੋਈ ਕਾਨੂੰਨੀ ਸਲਾਹ ਦੀ ਲੋੜ ਹੈ, ਕਿਤੇ ਕੋਈ ਮੈਡੀਕਲ ਕੈਂਪ ਲਾਣਾ ਹੈ, ਕਿਸੇ ਬੱਚੇ ਨਾਲ ਠੱਗੀ ਲੱਗੀ ਹਨਾ, ਉਹ ਆਪਾਂ ਨੂੰ ਪਤਾ ਵੀ ਸਚਿਨ ਸਿੰਗਲਾ ਜੀ ਬੈਠੇ ਆ। ਬੜੇ ਘੈਂਟ ਬੰਦੇ ਕਰਕਰਾ ਸਾਹਿਬ।
ਕਹਿਣ ਦਾ ਭਾਵ ਇਹ ਹੈ ਵੀ ਆਪਾਂ ਮਿਲ ਕੇ ਚੱਲੀਏ, ਵੀਰ ਦਾ ਸਾਥ ਦੇਈਏ, ਜਿਹੜਾ ਆਪਾਂ ਫਰੰਟ ਬਣਾਉਣਾ ਹੈ ਇਹਦੇ 'ਚ ਪ੍ਰੋਡਕਟਿਵ ਕੰਮ ਕਰੀਏ। ਆਹ ਹੀ ਨਹੀਂ ਮੁੱਕਦੇ ਜੇ ਆਪਣੇ ਮੈਡੀਕਲ ਕੈਂਪ ਹੀ ਨਹੀਂ ਮੁੱਕਦੇ, ਮੈਡੀਕਲ ਕੈਂਪ ਵੀ ਬਹੁਤ ਵੱਡੀ ਸੇਵਾ ਹੈ।
ਆਪਣਾ ਨਾਮ ਭੀਸ਼ਮ ਪਿਤਾਮਾ ਜੀ।
ਹਾਂ, ਭੀਸ਼ਮ ਪਿਤਾਮਾ ਬੈਠੇ, ਮੈਡੀਕਲ ਕੈਂਪ ਵੀ ਬਹੁਤ ਵੱਡੀ ਕੰਮ ਹੈ। ਲੋਕਾਂ ਕੋਲੇ ਪੱਤਾ ਲੈਣ ਦੇ ਪੈਸੇ ਨਹੀਂ ਹੈ ਹੁਣ।
ਅੱਜ ਪਟਿਆਲਾ ਪ੍ਰੋਗਰੈਸਿਵ ਫਰੰਟ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਚੋਣ ਵੀ ਕੀਤੀ ਗਈ ਹੈ ਸਰਬਸੰਮਤੀ ਨਾਲ, ਔਰ ਇਸ ਪ੍ਰੋਗਰੈਸਿਵ ਫਰੰਟ ਦੇ ਪ੍ਰਧਾਨ ਅੱਜ ਆਕਾਸ਼ ਬੋਕਸਰ ਜੀ ਨੂੰ ਬਣਾਇਆ ਗਿਆ, ਜਿਹੜੇ ਕਿ ਸੋਸ਼ਲ ਵਰਕ ਦੇ ਵਿੱਚ ਪਹਿਲਾਂ ਹੀ ਬਹੁਤ ਅੱਗੇ ਹੈ, ਔਰ ਇਸ ਫਰੰਟ ਦਾ ਜਿਹੜਾ ਕੰਮ ਹੈ ਉਹ ਸਮਾਜਿਕ ਹੀ ਹੋਏਗਾ, ਸੋਸ਼ਲ ਐਕਟੀਵਿਟੀਜ਼ ਹੋਏਗੀ। ਇਹਦੇ ਵਿੱਚ ਜੀ ਜਿਸ ਤਰ੍ਹਾਂ ਪਲਾਂਟਸ ਲਗਾਉਣੇ, ਮੈਡੀਕਲ ਕੈਂਪ ਲਗਾਉਣੇ, ਲੀਗਲ ਕੈਂਪ ਲਗਾਉਣੇ। ਲੀਗਲ ਕੈਂਪ ਦੇ ਵਿੱਚ ਵੀ ਇਹ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਉਹਨਾਂ ਦੇ ਰਾਈਟਸ ਕੀ ਹੈ ਔਰ ਉਹਨਾਂ ਦੀ ਡਿਊਟੀਆਂ ਕੀ ਹੈ। ਇਸ ਤੋਂ ਇਲਾਵਾ ਜਿਹੜਾ ਬਾਕੀ ਦੀਆਂ ਗੱਲਾਂ ਹੈ, ਜਿਵੇਂ ਸੋਸ਼ਲ ਆ ਗਈਆਂ, ਤਾਂ ਜਿਹੜੀਆਂ ਵੀ ਸੋਸ਼ਲ ਐਕਟੀਵਿਟੀਜ਼ ਹੈ ਉਹਨਾਂ ਦੇ ਵਿੱਚ ਅਸੀਂ ਪ੍ਰੋਗਰੈਸ ਕਰਨ ਵਾਸਤੇ, ਯਾਨੀ ਪ੍ਰੋਗਰੈਸਿਵ ਗਰੁੱਪ ਇਸ ਕਰਕੇ ਬਣਾਇਆ ਗਿਆ ਕਿ ਉਹਨਾਂ ਨੂੰ ਜ਼ਿਆਦਾ ਹੋਰ ਅੱਗੇ ਲਿਆਂਦਾ ਜਾਵੇ, ਲੋਕਾਂ 'ਚ ਅਵੇਅਰਨੈਸ ਆਵੇ, ਪਲਾਂਟਸ ਲਾਉਣ ਵਾਸਤੇ ਅਵੇਅਰਨੈਸ ਆਵੇ, ਜੋ ਕਿ ਅੱਜ ਕੱਲ੍ਹ ਮੁਹਿੰਮ ਚੱਲ ਰਹੀ ਹੈ। ਇਸ ਤੋਂ ਇਲਾਵਾ ਨਸ਼ਿਆਂ ਵਿਰੁੱਧ ਹੈ, ਉਹਦੇ ਵਿੱਚ ਵੀ ਅਸੀਂ ਕੈਂਪ ਲਾਵਾਂਗੇ, ਬਕਾਇਦਾ ਲਾਵਾਂਗੇ ਕਿ ਨਸ਼ਿਆਂ ਦਾ ਵਿਰੋਧ ਕੀਤਾ ਜਾਵੇ ਔਰ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਨਸ਼ਿਆਂ ਦੇ ਕੀ ਕੀ ਤੁਹਾਨੂੰ ਨੁਕਸਾਨ ਹੋ ਸਕਦੇ ਆ। ਇਸ ਤੋਂ ਇਲਾਵਾ ਵੀ ਅਸੀਂ ਬਾਕੀ ਵੀ ਜਿਵੇਂ ਕਿਸੇ ਜ਼ਰੂਰਤਮੰਦਾਂ ਨੂੰ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਅਸੀਂ ਉਹਨਾਂ ਵਾਸਤੇ ਵੀ ਖੜਾਂਗੇ, ਔਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਉਹਨਾਂ ਨਾਲ ਵੀ ਖੜਾਂਗੇ। ਲੇਕਿਨ ਸਾਡਾ ਸਾਰਾ ਕੰਮ ਜਿਹੜਾ ਹੈ ਉਹ ਸੋਸ਼ਲੀ ਹੋਏਗਾ, ਸਾਡਾ ਪੋਲੀਟੀਕਲ ਇਹਦੇ ਵਿੱਚ ਕੁਝ ਨਹੀਂ ਲੈਣਾ ਦੇਣਾ ਹੋਏਗਾ। ਮੈਂ ਇਹ ਕਹਿਣਾ ਚਾਹੂੰਗਾ ਵਕੀਲ ਹੋਣ ਦੇ ਨਾਤੇ ਕਿ ਲੋਕਾਂ ਨੂੰ ਉਹਨਾਂ ਦੇ ਕੀ ਕੀ ਹੱਕ ਹੈ, ਇੱਕ ਤਾਂ ਉਹ ਦਿਵਾਉਣ ਵਾਸਤੇ ਵੀ ਅਸੀਂ ਪੂਰੇ ਉਪਰਾਲੇ ਕਰਾਂਗੇ, ਕਿਉਂਕਿ ਫਰੰਟ ਬਣਾਉਣ ਦਾ ਸਾਡਾ ਮਤਲਬ ਵੀ ਇਹੀ ਹੈ। ਹੁਣ ਦੇਖੋ, ਗੱਲ ਸੁਣੋ ਕਿ ਜਿਹੜਾ ਵੀ ਕੋਈ ਵੀ ਕੰਮ ਸੋਸ਼ਲ ਹੁੰਦਾ ਹੈ ਉਹਦੇ ਨਾਲ ਲੀਗਲਟੀ ਤਾਂ ਜੁੜੀ ਵੀ ਹੁੰਦੀ ਹੈ।
ਜੇ ਲੀਗਲਟੀ ਜੁੜੀ ਵੀ ਹੈ ਤਾਂ ਅਸੀਂ ਲੀਗਲ ਅਸਿਸਟੈਂਸ ਵੀ ਲੋਕਾਂ ਨੂੰ ਦਵਾਂਗੇ, ਉਹਨਾਂ ਨੂੰ ਦੱਸਾਂਗੇ। ਇਹਦੇ ਨਾਲ ਨਾਲ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਇਕੱਲਾ ਉਹਨਾਂ ਦਾ ਹੱਕ ਹੀ ਦੱਸਣਾ, ਉਹਨਾਂ ਦੀ ਡਿਊਟੀ ਵੀ ਦੱਸਣੀ ਹੈ ਕਿ ਸਮਾਜ ਦੇ ਪ੍ਰਤੀ ਤੁਹਾਡੀ ਡਿਊਟੀ ਕੀ ਹੈ ਔਰ ਉਹ ਡਿਊਟੀ ਨਿਭਾਉਣੀ ਵੀ ਜ਼ਰੂਰੀ ਹੈ, ਤਾਂ ਹੀ ਇਹ ਸੋਸ਼ਲ ਫਰੰਟ ਜਿਹੜਾ ਹੈ ਸਾਡਾ ਅੱਗੇ ਵੱਧ ਸਕੂਗਾ, ਤਾਂ ਹੀ ਪ੍ਰੋਗਰੈਸ ਹੋ ਸਕੇਗਾ। ਮੈਂ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹ ਦੇਣਾ ਚਾਹੂੰਗਾ ਕਿ ਬਜਾਏ ਇਹਦੇ ਆਪਣਾ ਸਮਾਂ ਖਰਾਬ ਕਰੋ, ਬਜਾਏ ਇਹਦੇ ਕਿ ਨਸ਼ਿਆਂ 'ਚ ਪਓ, ਬਜਾਏ ਇਹਦੇ ਕਿ ਤੁਸੀਂ ਪੜ੍ਹਾਈ 'ਚ ਕੋਈ ਇੰਟਰਸਟ ਨਾ ਲਓ, ਤਾਂ ਇਸ ਤਰ੍ਹਾਂ ਦੇ ਫਰੰਟ ਨਾਲ ਜੁੜ ਕੇ ਸਮਾਜ ਦੇ ਪ੍ਰਤੀ ਆਪਣੀ ਰਿਸਪੌਂਸਿਬਿਲਟੀ ਸਮਝੋ, ਸਮਾਜ ਸੇਵਾ ਕਰੋ ਪੜ੍ਹਾਈ ਦੇ ਨਾਲ ਨਾਲ, ਔਰ ਕੰਮ ਉਹ ਕਰੋ ਜਿਹੜਾ ਸਮਾਜ ਨੂੰ ਜ਼ਰੂਰਤ ਹੈ ਇਸ ਟਾਈਮ। ਜਿੰਨੀਆਂ ਚੀਜ਼ਾਂ ਮੈਂ ਬੋਲ ਕੇ ਹਟਿਆ, ਇਹਨਾਂ ਚੀਜ਼ਾਂ ਦੀ ਬਹੁਤ ਹੀ ਲੋੜ ਹੈ ਸਮਾਜ ਦੇ ਵਿੱਚ। ਮੈਂ ਯੂਥ ਜਿੰਨੇ ਵੀ ਹੈ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਇਸ ਤਰ੍ਹਾਂ ਦੀਆਂ ਸੰਸਥਾਵਾਂ ਨਾਲ ਜੁੜੋ ਔਰ ਪ੍ਰੋਗਰੈਸ ਕਰੋ ਔਰ ਸਾਡੇ ਸਮਾਜ ਨੂੰ ਜਿਹੜੀ ਹੈ ਚੰਗੀ ਸੇਧ ਦਿਓ।
ਤੋਂ ਪਹਿਲਾਂ ਤਾਂ ਮੈਂ ਜਿਹੜੇ ਸ਼ਹਿਰ ਦੇ ਸਾਡੇ ਉਰੇ ਮੋਹਤਬਰ ਬੰਦੇ ਇਕੱਠੇ ਹੋਏ ਸੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਇਹਨਾਂ ਵੱਲੋਂ ਜਿਵੇਂ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਐਡਵੋਕੇਟ ਸਤੀਸ਼ ਕਰਕਰਾ ਜੀ ਬੈਠੇ ਨੇ, ਜਿਹੜੇ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਈ NGOਆਂ ਪਹਿਲਾਂ ਚੱਲ ਰਹੀਆਂ ਨੇ, ਉਹਨਾਂ ਦੇ ਪ੍ਰਧਾਨ ਰਹੇ ਨੇ। ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਸ਼ਹਿਰ ਦੇ ਜਿਹੜੇ ਮੋਹਤਬਰ ਬੰਦੇ ਇਹਨਾਂ ਵੱਲੋਂ ਇਕੱਠੇ ਕੀਤੇ ਗਏ। ਮੈਨੂੰ ਤਾਂ ਇਸ ਗੱਲ ਬਾਰੇ ਪਤਾ ਵੀ ਨਹੀਂ ਸੀ, ਜਦੋਂ ਇਹਨਾਂ ਨੇ ਸਾਰੀ ਟੀਮ ਤਿਆਰ ਕਰਕੇ ਮੈਨੂੰ ਮੀਟਿੰਗ ਰੱਖਣ ਨੂੰ ਕਿਹਾ ਵੀ ਆਪਾਂ ਮੀਟਿੰਗ ਰੱਖਣੀ ਹੈ। ਮੈਨੂੰ ਨਾ ਇਹਦਾ ਏਜੰਡਾ ਪਤਾ ਸੀ, ਨਾ ਕੁਛ ਪਤਾ ਸੀ। ਕਰਕਰਾ ਸਾਹਿਬ ਨੇ ਸਾਰੀ ਟੀਮ ਤਿਆਰ ਕਰਕੇ ਜਦੋਂ ਉਰੇ ਇੱਕ ਫਰੰਟ ਜਿਹੜਾ ਹੈਗਾ ਪਟਿਆਲਾ, ਕਰਕਰਾ ਸਾਹਿਬ ਵੱਲੋਂ ਉਰੇ ਇੱਕ ਮੀਟਿੰਗ ਰੱਖੀ ਗਈ। ਅੱਜ ਅਸੀਂ ਇੱਕ ਉਰੇ ਜਿਹੜਾ ਪਟਿਆਲਾ ਪ੍ਰੋਗਰੈਸਿਵ ਫਰੰਟ ਤਿਆਰ ਕੀਤਾ ਗਿਆ, ਤਾਂ ਇਹਨਾਂ ਨੇ ਮੈਨੂੰ ਉੱਥੇ ਸਾਰਿਆਂ ਨੇ ਮਿਲ ਕੇ ਜਿਹੜੇ ਸ਼ਹਿਰ ਦੇ ਸਾਡੇ ਮੋਹਤਬਰ ਬੰਦੇ ਸੀ, ਮੈਨੂੰ ਉਹਦਾ ਪ੍ਰਧਾਨ ਚੁਣਿਆ। ਤਾਂ ਮੈਂ ਉਹਦੇ ਲਈ ਸਾਰੇ ਜਿਹੜੇ ਸ਼ਹਿਰ ਨਿਵਾਸੀ ਸਾਡੇ ਉਰੇ ਜਿਹੜੇ ਮੋਹਤਬਰ ਬੰਦੇ ਸ਼ਹਿਰ ਦੇ ਉਰੇ ਪਹੁੰਚੇ ਸੀ, ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ, ਜਿਹੜੇ ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ। ਬੜਾ ਅੱਛਾ ਲੱਗ ਰਿਹਾ ਜੋ ਉਹਨਾਂ ਨੇ ਸੇਵਾ ਦਿੱਤੀ ਹੈ, ਮੈਂ ਪੂਰੀ ਤਨ ਉਪਰਾਲੇ ਇਹ ਹੋਣਗੇ ਜੀ, ਜਿਵੇਂ ਸਾਡੇ ਵਿੱਚ ਸਾਡੇ ਵਿਸ਼ੇਸ਼ ਤੌਰ 'ਤੇ ਰਵਿੰਦਰ ਸ਼ਰਮਾ ਬੇਟਾ ਜੀ, ਰਾਜਨ ਪ੍ਰਾਸ਼ਰ ਜੀ, ਮੈਡੀਕਲ ਕੈਂਪ ਹੈ ਜਿਹੜੇ ਕਿਸੇ ਵੀ ਮੈਡੀਕਲ ਕੈਂਪ ਲਾਵਾਂਗੇ, ਖੂਨਦਾਨ ਕੈਂਪ ਲਾਵਾਂਗੇ, ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਕਰਕਰਾ ਸਾਹਿਬ ਸਾਡੇ ਨਾਲ ਬੈਠੇ ਨੇ। ਲੀਗਲ ਕੈਂਪ ਅਸੀਂ ਲਾਵਾਂਗੇ ਮੁਹੱਲਿਆਂ ਦੇ ਵਿੱਚ ਜਾ ਕੇ। ਸਾਡੇ ਵਿੱਚ ਸਚਿਨ ਸਿੰਗਲਾ ਜੀ ਵੈਂਚਰ ਇਮੀਗ੍ਰੇਸ਼ਨ ਤੋਂ ਬੈਠੇ ਹੈ, ਜਿਹੜਾ ਅੱਜ ਵਿਦੇਸ਼ਾਂ ਵਿੱਚ ਬੱਚਿਆਂ ਨੂੰ ਭੇਜਣ ਦੇ ਨਾਮ 'ਤੇ ਫਰੋਡ ਹੋ ਰਿਹਾ, ਉਹਦੇ ਜਾਗਰੂਕ ਕੈਂਪ ਅਸੀਂ ਲਾਵਾਂਗੇ ਸਚਿਨ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ। ਉਸ ਤੋਂ ਇਲਾਵਾ ਸਾਡੀ ਜਿਹੜੀ ਪਟਿਆਲੇ ਵੂਮੈਨ ਸੈੱਲ ਦੀ ਟੀਮ ਹੈ, ਉਹਨਾਂ ਨਾਲ ਜਿਹੜੇ ਔਰਤਾਂ ਦੇ ਹੱਕ ਹੈ ਜਾਂ ਉਹਨਾਂ ਨਾਲ ਜਿਹੜਾ ਅੱਤਿਆਚਾਰ ਹੁੰਦਾ ਹੈ, ਉਹਨਾਂ ਦੇ ਅਵੇਅਰਨੈਸ ਕੈਂਪ ਹੋ ਗਏ। ਸਾਡੇ ਵਿੱਚ ਪਰਮਿੰਦਰ ਪਹਿਲਵਾਨ ਜੀ, ਜਤਵਿੰਦਰ ਗਰੇਵਾਲ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ, ਜਿਹੜੇ ਬਹੁਤ ਹੀ ਸੋਹਣੀ ਜਿਹੜੀ ਉਹਨਾਂ ਨੇ ਨਸ਼ਾ ਛੁਡਾਊ ਮੁਹਿੰਮ ਛੇੜੀ ਪਈ ਹੈ, ਉਹਨਾਂ ਦੇ ਨਾਲ ਲੈ ਕੇ ਅਸੀਂ ਨਸ਼ਾ ਛੁਡਾਉਣ ਦੇ ਮੁਹਿੰਮ ਦੇ ਕੈਂਪ ਲਾਵਾਂਗੇ। ਹੋਰ ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਗਰੀਬ ਬੱਚਿਆਂ ਨੂੰ ਵਰਦੀਆਂ ਦੇਣੀਆਂ, ਬੂਟੇ ਲਾਉਣੇ, ਹੋਰ ਜਿਹੜੇ ਸਾਨੂੰ ਅੱਗੇ ਅੱਗੇ ਆਉਣਗੇ ਟਰਾਈਸਾਈਕਲਾਂ ਵੰਡਣੀਆਂ, ਵੀਲਚੇਅਰਾਂ ਵੰਡਣੀਆਂ, ਰਾਸ਼ਨ ਵੰਡਣਾ, ਜੋ ਸਾਡੇ ਤੋਂ ਹੋਰ ਸਰ ਸਕਦਾ ਹੋਵੇਗਾ ਅਸੀਂ ਸਮਾਜ ਦੇ ਖੇਤਰ ਦੇ ਵਿੱਚ ਉਹ ਕਰਾਂਗੇ। ਇਹ ਇੱਕ ਪਾਰਟੀ ਹੈ ਜਿਹੜੀ ਨਾਨ ਪੋਲੀਟੀਕਲ ਪਾਰਟੀ ਹੈ, ਇਹਦੇ 'ਚ ਸਿਆਸਤ ਦਾ ਕੋਈ ਲੈਣਾ ਦੇਣਾ ਨਹੀਂ। ਇਹ ਇੱਕ ਸਮਾਜਿਕ ਖੇਤਰ ਦੇ ਵਿੱਚ ਸਾਰੀ ਟੀਮ ਜਿਹੜੇ ਸ਼ਹਿਰ ਦੇ ਸਾਡੇ ਬੰਦੇ ਨੇ ਇਕੱਠੇ ਹੋ ਕੇ ਇੱਕ ਇਹ ਫਰੰਟ ਬਣਾਇਆ, ਜੋ ਕਿ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਰਹੇਗੀ।
Thank you.